ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੌਰਜਿੰਦਰ ਪੰਜਾਬੀ ਵਲੌਗ ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ। ਇੱਧਰ ਆਪਾਂ ਬਣਾਉਣ ਲੱਗੇ ਸੀ ਥੋੜਾ ਜਿਹਾ ਮਿਕਸ ਅਚਾਰ, ਜਿਹਨੂੰ ਬੋਲਦੇ ਅੱਜ ਕੱਲ ਸਰਦੀਆਂ ਤਾਂ ਬਹੁਤ ਟੇਸਟੀ ਲੱਗਦਾ ਹੈ। ਹਰੀਆਂ ਮਿਰਚਾਂ, ਅਦਰਕ ਤੇ ਨਿੰਬੂ, ਠੀਕ ਹੈ ਜੀ। ਇਹ ਆਪਾਂ ਤਿੰਨੋਂ ਚੀਜ਼ਾਂ ਚੰਗੀ ਤਰ੍ਹਾਂ ਧੋ ਬਣਾ ਕੇ ਇਹਨਾਂ ਨੂੰ ਧੁੱਪ ਲਗਵਾ ਕੇ ਸੁਕਾ ਲੈਣਾ। ਇਹਦਾ ਆਪਾਂ ਇਹ ਡੰਡੀ ਤੋੜ ਕੇ ਰੱਖ ਲਈਆਂ ਮਿਰਚਾਂ। ਇਹ ਲੌਂਗੀ ਮਿਰਚਾਂ ਬਹੁਤ ਤਿੱਖੀ ਹੈ, ਠੀਕ ਹੈ ਜੀ। ਅਦਰਕ ਲੈ ਲਿਆ, ਅਦਰਕ ਨੂੰ ਆਪਾਂ ਬਰੀਕ ਬਰੀਕ ਸਲਾਈਸ ਵਿੱਚ ਸਲਾਈਸ ਜੇ ਕੱਟ ਲੈਣੇ ਆ ਤੇ ਨਿੰਬੂ। ਬਾਕੀ ਜਿਸ ਤਰ੍ਹਾਂ ਬਣਾਵਾਂਗੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ। ਜਿਹੜੇ ਸ਼ੌਕੀਨ ਹੈ ਨਾ ਖਾਣੇ ਦੇ, ਤੇ ਬਹੁਤ ਸੌਖੇ ਤਰੀਕੇ ਨਾਲ ਪੈ ਜਾਂਦਾ, ਬਿਲਕੁਲ ਸਿੰਪਲ ਤਰੀਕੇ ਨਾਲ ਦੱਸੂਗੀ ਮੈਂ, ਕੋਈ ਮਿਹਨਤ ਨਹੀਂ ਕਰਨੀ ਪੈਂਦੀ। ਇਹਨਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਕੱਟ ਧੋ ਤੇ ਕੇ ਨਾ ਫਿਰ ਇਹਨਾਂ ਨੂੰ ਧੁੱਪ ਲਗਵਾ ਲੈਣਾ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ ਜੀ। ਆਪਾਂ ਅਦਰਕ ਐਦਾਂ ਦੇ ਕਰ ਲੈਣਾ ਟੁਕੜਾ ਤੁਸੀਂ, ਠੀਕ ਹੈ ਜੀ। ਤੇ ਜਿਹੜੀਆਂ ਮਿਰਚਾਂ ਮਿਰਚਾਂ ਨੂੰ ਆਪਾਂ ਇਹਦੇ ਵਿੱਚੋਂ ਐਦਾਂ ਕਰਕੇ ਚੀਰਾ ਦੇ ਲੈਣਾ, ਠੀਕ ਹੈ ਜੀ। ਜੇਕਰ ਤੁਹਾਡੇ ਕੋਲ ਦੂਜੀ ਹੈ ਦੂਜੀ, ਮੈਂ ਲੌਂਗੀ ਪਾਣ ਲੱਗੀ ਆ, ਇਹਦੇ ਨਾਲ ਨਾ ਬਹੁਤ ਤਿੱਖਾਪਨ ਹੁੰਦਾ, ਇਹ ਬਹੁਤ ਮਤਲਬ ਤਿੱਖਾ ਹੁੰਦਾ ਅਚਾਰ ਇਹਦੇ ਨਾਲ। ਮੈਨੂੰ ਲੌਂਗੀ ਮਿਰਚ ਵਧੀਆ ਲੱਗਦੀ ਹੈ ਤੇ ਮੈਂ ਇਹੀ ਪਾਣ ਲੱਗੀ ਸੀ। ਤੇ ਆਹ ਵਾਲੇ ਨਿੰਬੂ ਆ ਜਿਹੜੇ, ਇਹਨਾਂ ਦੇ ਆਪਾਂ ਏਦਾਂ ਚਾਰ ਪੰਜ ਟੁਕੜੇ, ਛੋਟੇ ਛੋਟੇ ਤੁਸੀਂ ਟੁਕੜੇ ਕਰ ਲੈਣੇ ਆ। ਚਾਰ ਕਰ ਲਓ, ਪੰਜ ਕਰ ਲਓ, ਚਾਹੇ ਤੁਸੀਂ ਇਸ ਤਰ੍ਹਾਂ ਕਰ ਲਓ, ਠੀਕ ਹੈ, ਚਾਹੇ ਤੁਸੀਂ ਇਸ ਤਰ੍ਹਾਂ ਰੱਖ ਲਓ, ਤੁਹਾਡੀ ਆਪ ਦੀ ਇੱਛਾ ਹੈ, ਠੀਕ ਹੈ ਜੀ। ਲਓ ਜੀ, ਇਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਕੱਟ ਲਾਂਗੇ। ਤੇ ਲਓ ਜੀ, ਆ ਦੇਖੋ, ਇਸ ਤਰ੍ਹਾਂ ਕੱਟ ਲੈਣਾ, ਠੀਕ ਹੈ। ਆਪਾਂ ਕੋਈ ਬਾਉਲ ਲੈ ਲਓ, ਚਾਹੇ ਡੋਂਗਾ ਲੈ ਲਓ, ਜਿਵੇਂ ਤੁਹਾਡਾ ਆਪ ਦੀ ਇੱਛਾ। ਦੂਸਰੇ ਚ ਮਤਲਬ ਸਟੀਲ ਦਾ ਲੈਣਾ, ਸਟੀਲ ਦਾ। ਇਹਨੂੰ ਆਪਾਂ ਅਚਾਰ ਨੂੰ ਇਦਾਂ ਸਾਰਾ ਕੁਝ ਕੱਟਿਆ ਹੋਇਆ ਨਾ ਇਹਦੇ 'ਚ ਹੀ ਪਾ ਦਾਂਗੇ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਸੌਖੇ ਤਰੀਕੇ ਨਾਲ ਕਿੱਦਾਂ ਪਾਣਾ ਆ ਦੇਖੋ। ਜਿਵੇਂ ਅਕਸਰ ਆਪਣੇ ਕੋਲ ਨਾ ਮਸਾਲਾ ਹੁੰਦਾ, ਅੰਬ ਦੇ ਅਚਾਰ ਦਾ ਮਸਾਲਾ ਹੁੰਦਾ ਨਾ ਤੇ ਬਚਿਆ ਹੁੰਦਾ, ਆਪਾਂ ਉਹ ਵਾਲਾ ਇਹਨੂੰ ਇਹਦਾ ਇਹਦੇ ਵਿੱਚ ਹੀ ਆ ਦੇਖੋ, ਇਹਦੇ ਵਿੱਚ ਹੀ ਆਪਾਂ ਮਿਕਸ ਕਰ ਦਾਂਗੇ। ਤੇ ਬਸ ਇੰਨਾ ਚੀਜ਼ ਧਿਆਨ ਰੱਖਿਓ ਕਿ ਇਹਦੇ ਵਿੱਚ ਨਾ ਨਮਕ ਤੁਸੀਂ ਜ਼ਿਆਦਾ ਰੱਖਿਓ, ਠੀਕ ਹੈ। ਇਹ ਸਾਰਾ ਆਪਾਂ ਮਿਕਸ ਕਰ ਲੈਣੇ ਆ। ਤੇ ਜੇਕਰ ਤੁਸੀਂ ਚਾਹੁੰਦੇ ਹੋ ਪਾਣਾ ਤੇ ਪਾ ਲਓ, ਮੈਂ ਲਸਣ ਦਾ ਵੀ ਵਿੱਚ ਹੀ ਪਾਣ ਲੱਗੀ ਆ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਅੱਛੀ ਤਰ੍ਹਾਂ ਮਿਕਸ ਕਰ ਦੇਣਾ ਸਾਰੇ ਨੂੰ, ਅਚਾਰ ਨੂੰ। ਇਹਦੇ 'ਚ ਥੋੜਾ ਜਿਹਾ ਨਮਕ ਪਾ ਦਾਂਗੇ। ਨਮਕ ਦੇ ਨਾਲ ਅਚਾਰ ਕਦੀ ਸਾਡਾ ਖਰਾਬ ਨਹੀਂ ਹੁੰਦਾ, ਠੀਕ ਹੈ ਜੀ। ਇਹਨੂੰ ਮਿਕਸ ਕਰਕੇ ਤੇ ਹੁਣ ਆਪਾਂ ਇਹਨੂੰ ਕੰਚ ਦੇ ਡੱਬੇ ਦੇ ਵਿੱਚ ਪਾ ਦਾਂਗੇ। ਤੇ ਲਓ ਜੀ, ਸਾਡਾ ਅਚਾਰ ਬਿਲਕੁਲ ਤਿਆਰ ਹੋ ਗਿਆ। ਆ ਦੇਖੋ ਜੀ, ਬਹੁਤ ਸੌਖੇ ਤਰੀਕੇ ਨਾਲ ਹੁੰਦਾ, ਕੁਝ ਦਿਨਾਂ 'ਚ, ਦੋ ਚਾਰ ਦਿਨਾਂ ਦੇ ਵਿੱਚ ਹੀ ਬਣ ਜਾਂਦਾ। ਇਹ ਸੌਖੇ ਵਾਲਾ ਦੱਸਿਆ, ਇਹ ਤੁਹਾਨੂੰ ਬਿਨਾਂ ਮਿਹਨਤ ਤੋਂ ਅਚਾਰ ਬਣਾ ਸਕਦੇ ਹੋ ਤੁਸੀਂ, ਠੀਕ ਹੈ। ਇਹਦੇ ਵਿੱਚ ਅਦਰਕ, ਲਸਣ, ਨਿੰਬੂ ਸਾਰਾ ਕੁਝ ਪਾਤਾ, ਤੇਲ ਵਗੈਰਾ ਜੋ ਮਰਜ਼ੀ ਪਾਓ ਤੁਸੀਂ, ਬਹੁਤ ਟੇਸਟੀ ਅਚਾਰ ਬਣੇਗਾ ਆਪਣਾ, ਠੀਕ ਹੈ ਜੀ। ਤੇ ਲਓ ਜੀ, ਬਣਾਇਓ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ।